ਦੁੱਧ ਕਿੰਨਾ ਰੈਡੀ ਦਾ ਹੋਣੀ ਥੱਲੇ?
ਦੁੱਧ ਇਸ ਟਾਈਮ ਸੋਲਾਂ ਕਿਲੋ, ਆਪਾਂ ਪੰਦਰਾਂ ਹੀ ਕਹਾਂਗੇ। ਪੰਦਰਾਂ ਕਿਲੋ
ਅੱਛਾ, ਆਪਾਂ ਮਤਲਬ ਪੰਦਰਾਂ ਤੋਂ ਜੇ ਕੋਈ ਸੱਜਣ ਆਵੇ ਯਾਰ, ਬਾਹਰੇ ਹੋਵੇ, ਮਾੜਾ ਮੋਟਾ ਘੱਟ ਨਾ ਹੋਵੇ।
ਹਾਂ, ਪੰਦਰਾਂ ਨਾ, ਸੋਲਾਂ ਕਿਲੋ ਦੁੱਧ ਹੀ ਚੋ ਚਵਾ ਕੇ ਦਵਾਂ।
ਠੀਕ ਆ ਗੱਲ। ਤਰਸ ਲੰਬਾਈ ਲੰਬੂਈ ਦਿਖਾ ਦੇ ਬੈਕ ਨੂੰ ਹੋ ਕੇ ਸੱਜਣੋ। ਲੰਬਾਈ ਲੰਬੂਈ ਝੋਟੀ ਦੀ ਬਾਹਲੀ ਆ ਯਾਰ, ਵੱਡੀ ਝੋਟੀ ਵਾਲਾ ਖੋਲ ਕੇ ਤੋੜ ਦੇ ਇੱਕ ਵਾਰੀ। ਆ ਸੱਜਣੋ ਨਾ ਇਹਦੇ ਨਾਲ ਹੈਗੀ ਆ ਕੱਟੀ, ਕੱਟੀ ਵੀ ਹੈਗੀ ਆ ਨਾ, ਪਿਓਰ ਮੋਹਰਾ ਨਸਲ ਦੀ ਆ। ਬਾਕੀ ਇਹ ਝੋਟੀ ਯਾਰ, ਇਹ ਵਿਚਾਰੀ ਬਾਹਲੀ ਠੰਡੀ ਸੀਲ ਆ ਹਨਾ।
ਹੂੰ ਇਹ ਇਹ ਚਾਰ ਦੰਦ ਹੈ ਬਈ।
ਇਹ ਦੰਦਾਂ 'ਚ ਕਿਵੇਂ ਆ ਬਾਈ ਜੀ ਗੱਲ ਕਰਦੇ? ਅੱਛਾ, ਮੂੰਹੋਂ ਚਾਰ ਦੰਦ ਆ।
ਹਾਂ, ਚਾਰ ਦੰਦ ਹੁੰਦੀ ਬਈ, ਹੁਣ ਚਾਰ ਹੀ ਮੰਨ ਕੇ।
ਅੱਛਾ, ਮੂੰਹੋਂ ਚਾਰ ਦੰਦ ਦਾ, ਪਹਿਲਾ ਸੂਆ ਤੇ ਬਾਕੀ ਸੁਭਾਅ ਸੁਭੂ ਯਾਰ ਬਾਹਲਾ ਠੰਡਾ ਸੁਭਾਅ, ਸ਼ਾਂਤ ਸੁਭਾਅ ਦੀ ਝੋਟੀ ਐ।
ਹੂੰ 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 ਹੂੰ
ਤੇ ਬਾਈ ਪਹਿਲਣ ਦੇ ਹਿਸਾਬ ਨਾਲ ਜੇ ਥਣ ਥੁਣ ਦੀ ਗੱਲ ਕਰ ਲਈ ਯਾਰ, ਐ ਨਾ ਪੂਰਾ ਸਿਰਾ ਕੁਆਲਟੀ ਦਾ।
ਥਣ ਬਹੁਤ ਸੋਹਣਾ ਲੱਗਿਆ ਹੋਇਆ।
ਸਤਿ ਸ੍ਰੀ ਅਕਾਲ ਦੋਸਤੋ, Kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਨਾ ਆਪਾਂ ਜੇ ਗੱਲ ਕਰ ਲਈਏ ਪੰਜਾਬੀ ਦੀ, ਉੱਘੀ ਗਾਇਕਾ ਕੌਰ ਬੀ ਦੇ ਪਿੰਡ ਪਹੁੰਚਿਆ ਸੱਜਣੋ। ਆਪਾਂ ਪਹੁੰਚੇ ਆ ਪਿੰਡ ਨਵੇਂ ਗਾਉਂ, ਤਹਿਸੀਲ ਬਾਈ ਹੋਰਾਂ ਨੂੰ ਰਹਿ ਜਾਂਦੀ ਆ ਸੱਜਣੋ ਖਨੌਰੀ, ਕਿਉਂਕਿ ਖਨੌਰੀ ਬਾਰਡਰ ਦਾ ਏਰੀਆ ਆ ਗਿਆ। ਖਨੌਰੀ ਬਾਰਡਰ ਦੇ ਨੇੜੇ ਸੱਜਣੋ ਬਾਈ ਦਾ ਪਿੰਡ ਆ। ਹਰਿਆਣੇ ਦੀ ਜੇ ਗੱਲ ਕਰ ਲੈਣਾ ਸੱਜਣੋ, ਇੱਥੋਂ ਸਿਰਫ ਪੰਜ ਤੋਂ ਸੱਤ ਕਿਲੋਮੀਟਰ ਆ, ਕਿਉਂਕਿ ਅਗਲਾ ਪਿੰਡ ਹੀ ਆ ਜਿਹੜਾ ਉਹ ਪੈ ਜ਼ਰੂਰ ਪੰਜਾਬ ਚ ਗਿਆ, ਪਰ ਜਿਹੜੀ ਉਹਨਾਂ ਦੀ ਸੱਜਣੋ ਬੋਲੀ ਆ, ਰਹਿਣ ਸਹਿਣ ਆ ਇਸ ਏਰੀਏ ਦਾ ਸਾਰਾ ਨਾ ਸੱਜਣੋ ਯਾਰ ਹਰਿਆਣੇ ਵਾਲਾ ਰਹਿਣ ਸਹਿਣ ਆ ਬਾਈ ਹੋਰਾਂ ਦਾ। ਤੇ ਜਾਨਵਰ ਸੱਜਣੋ ਬਾਈ ਕੋਲੇ ਤਿੰਨ ਦਿਖਾਵਾਂਗੇ ਅੱਜ। ਇੱਕ ਤਾਂ ਹੈਗਾ ਦੂਜੇ ਸੂਏ ਦੀ ਤਿਆਰ ਦੁੱਧ ਵਾਲੀ ਝੋਟੀ, ਝੋਟੀ ਵੀ ਕਾਹਦੀ ਆ ਯਾਰ, ਉਹੀ ਗੱਲ ਆ ਵੀ ਕਪੈਨ ਜਿੱਡੀ ਝੋਟੀ ਦਿਖਾਊਂਗਾ ਤੁਹਾਨੂੰ ਮੈਂ। ਇੱਕ ਹੈਗੀ ਆ ਮੀਣੀ ਟੌਪ ਕੁਆਲਿਟੀ ਦੀ, ਉਹ ਸੂਣ ਚ ਸੱਜਣੋ ਪੰਜ ਤੋਂ ਸੱਤ ਦਿਨ ਕੱਢਦੀ ਆ। ਇੱਕ ਚਾਰ ਦੰਦ ਝੋਟੀ ਆ ਪਹਿਲਣ, ਉਹ ਮੇਰਾ ਖਿਆਲ ਆ ਵੀ ਹੁਣੇ ਹੁਣੇ ਸੂਈ ਤੀ, ਸਵੇਰੇ ਲਾ ਲਓ ਦੋ ਤਿੰਨ ਘੰਟੇ ਪਹਿਲਾਂ ਜੇਰ ਉਹਨੇ ਪਾਤੀ। ਤੇ ਨਾਲ ਉਹਦੇ ਹੈਗੀ ਆ ਕੱਟੀ, ਇੱਕ ਨਾਲ ਇੱਕ ਨਗੀਨਾ ਸੱਜਣੋ ਫ੍ਰੀ ਆ ਪਾਲਣ ਵਾਲਾ ਮੋਹਰਾ ਨਸਲ ਵਾਲੇ ਸੱਜਣਾ ਵਾਸਤੇ। ਤੇ ਆ ਜਾਓ ਬਾਕੀ ਬਾਈ ਨਾਲ ਕਰਾਉਣੇ ਆ ਗੱਲਬਾਤ, ਜਾਨਵਰ ਤੋਰ ਕੇ ਦਿਖਾਊਂਗਾ। ਤੇ ਜਿਹੜੀ ਮੇਨ ਗੱਲ ਹੈ ਨਾ ਸੱਜਣੋ, ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਤੁਸੀਂ ਰੇਟ ਸੁਣੋਗੇ, ਰੇਟ ਸੁਣ ਕੇ ਹੈਰਾਨ ਹੋ ਜਾਓਗੇ, ਕਿਉਂਕਿ ਯਾਰ ਰੇਟ ਬਾਈ ਦੇ ਮੈਨੂੰ ਬਾਹਲੇ ਜਾਇਜ਼ ਲੱਗੇ। ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਬਾਈ ਦੇ ਰੇਟ ਤੁਹਾਨੂੰ ਕਿੱਦਾਂ ਲੱਗੇ ਤੇ ਜਾਨਵਰ ਬਾਈ ਦੇ ਕਿੱਦਾਂ ਲੱਗੇ। ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ, ਆਜੋ ਬਾਈ ਜੀ। ਹੋਰ ਬਾਈ ਕੀ ਹਾਲ ਹੈ?
ਠੀਕ ਠਾਕ ਜੀ।
ਨਾਂ ਦੱਸ ਦਿਓ ਆਪਣਾ।
ਨਾਂ ਸਰਬਜੀਤ ਸਿੰਘ,
ਸਰਬਜੀਤ ਸਿੰਘ, ਪਿੰਡ ਨਵਾਂ ਗਾਉਂ ਹੈ, ਕੌਰਵੀ ਦਾ ਗਵਾਂਢੀ ਹੈ।
ਨਵਾਂ। ਹਾਂ ਹਾਂ, ਕੋਰ
ਲੈ ਸੱਜਣੋ, ਕੌਰਵੀ ਦਾ ਗਵਾਂਢੀ ਵੀ ਆ ਬਾਈ, ਤੇ ਫੈਨ ਬੰਦੇ ਯਾਰ ਬਾਈ ਨੂੰ ਫੋਨ ਕਰਕੇ ਤੰਗ ਵੀ ਨਾ ਕਰੋ ਵੀ ਕੌਰਵੀ ਨਾਲ ਸਾਡੀ ਮੁਲਾਕਾਤ ਕਰਾ ਦੇ ਹਨਾ, ਕਿਉਂਕਿ ਕੰਮ ਸੱਜਣੋ ਬਾਈ ਦਾ ਵਪਾਰ ਦਾ ਕੰਮ ਆ। ਤੇ ਕਿੰਨਾ ਕੁ ਪੁਰਾਣਾ ਕੰਮ ਆ ਬਾਈ ਵਪਾਰ ਦਾ?
ਪੰਜ ਸੱਤ ਸਾਲ ਹੋ ਗਏ।
ਅੱਛਾ, ਪੰਜ ਸੱਤ ਸਾਲ ਹੋ ਗਏ।
ਹੂੰ ਹਾਂ, ਪੰਜ।
ਜਾਨਵਰ ਮਤਲਬ ਚੰਗੇ ਜਾਨਵਰ ਲੈਣ ਦੇ ਸ਼ੌਕੀਨ ਆ। ਅੱਛਾ, ਹਰਿਆਣਾ ਕਿੰਨੀ ਕੁ ਦੂਰ ਆ ਉਰੋਂ?
ਹਰਿਆਣਾ ਹੈਗਾ ਸੱਤ ਅੱਠ ਕਿਲੋਮੀਟਰ, ਸੱਤ ਅੱਠ ਕਿਲੋਮੀਟਰ।
ਸੱਤ ਅੱਠ। ਉਹ ਜਿਵੇਂ ਤਾਂ ਆਪਾਂ ਗੱਲੀਂ ਬਾਤੀ ਤੇ ਦੱਸਿਆ ਵੀ ਨਾਲ ਦੇ ਪਿੰਡੀ ਹੈ ਨਾ, ਵੀ ਬਾਂਗਰੂ ਬੋਲਦੇ ਨੇ।
ਹਾਂ, ਇੱਥੋਂ ਅਣਦਾਣਾ ਪਿੰਡ ਆਪਣੇ ਚਾਰ ਕਿਲੋਮੀਟਰ ਹੈ, ਉਹ ਬਾਂਗਰ ਦਾ ਪਿੰਡ ਹੀ ਹੈ।
ਅਣਦਾਣਾ ਚਾਰ ਕਿਲੋਮੀਟਰ ਆ।
ਜਿਹੜਾ ਬਾਂਗਰ ਵੱਜਦਾ ਉਹ ਇੱਥੋਂ ਸਟਾਰਟ ਹੈ ਅਣਦਾਣੇ ਤੋਂ।
ਅੱਛਾ, ਬਾਂਗਰ ਦਾ ਪਿੰਡ, ਠੀਕ ਆ ਗੱਲ। ਉਹ ਪਿੰਡ ਸੱਜਣੋ ਉਹ ਜ਼ਰੂਰ ਤੁਹਾਨੂੰ ਮੈਂ ਦੱਸਦਾ ਉਹਨਾਂ ਵੀ ਬਾਰਡਰ ਦੇ ਨੇੜੇ ਤੇੜੇ ਪੰਜਾਬ 'ਚ ਦੋ ਚਾਰ ਪਿੰਡ ਆ ਜ਼ਰੂਰ ਗਏ, ਪਰ ਯਾਰ ਉਹਨਾਂ ਦਾ ਰਹਿਣ ਸਹਿਣ ਸਾਰਾ ਸਿਸਟਮ ਜਿਵੇਂ ਤੁਹਾਡਾ ਵੀ ਆ ਗਿਆ ਉਰੇ ਹੈਗਾ ਹਰਿਆਣੇ ਵਾਲੀ ਆ ਹਨਾ, ਸਾਰਾ ਸਿਸਟਮ ਹੀ ਹਰਿਆਣੇ ਵਾਲਾ।
ਹਾਂ ਹਾਂ ਹੂੰ ਹਾਂ, ਹਰਿਆਣਾ ਹਰਿਆਣਾ ਸਟਾਰਟ।
ਲੈ ਇੱਧਰਲੇ ਬੰਨਿਓ ਕਰ ਲਈਏ ਸ਼ੁਰੂ ਆਪਾਂ।
ਹੂੰ
ਲੈ ਤਰਸਾ ਝੋਟੀ ਦੇ ਕੈਮਰਾ ਮਾਰ ਦੇ, ਇਹਦੀ ਸਿੰਗ ਸੁੰਗ ਦੀ ਕੁਆਲਿਟੀ ਦਿਖਾ ਦੇ, ਫੇਸ ਕੁਆਲਿਟੀ ਦਿਖਾ ਦੇ। ਇਹ ਸੱਜਣੋ ਹੈਗੀ ਆ ਪਿਓਰ ਮੋਹਰਾ, ਬਾਕੀ ਜੇ ਇਹਦੇ ਕੱਦ ਕਾਠ ਦੀ ਗੱਲ ਕਰ ਲਈਏ, ਕੱਦ ਕਾਠ ਝੋਟੀ ਦਾ ਬਾਹਲਾ ਡਬਲ ਆ ਸੱਜਣੋ, ਕਪੈਣ ਜਿੱਡੀ ਝੋਟੀ ਆ। ਜਿਵੇਂ ਲੋਹਾ ਖੇੜੇ ਵਾਲਾ ਪ੍ਰਦੀਪ ਦਾ ਭਾਈ ਕਹਿੰਦਾ ਹੁੰਦਾ ਸੱਜਣ, ਉਹ ਵੀ ਮਿੱਤਰ ਆਪਣਾ, ਉਹ ਕਹਿੰਦਾ ਹੁੰਦਾ ਯਾਰ ਕਪੈਣ ਜਿੱਡੀ ਝੋਟੀ ਆ, ਉਹ ਗੱਲਬਾਤ ਆ ਬਾਈ ਝੋਟੀ ਦੀ। ਤੇ ਇਹਦਾ ਪਿੱਠਾ ਪੁੱਠਾ ਦੇਖ ਸਕਦੇ ਹੋ, ਪੂਰੀ ਵੱਡੀ ਆ ਤੇ ਹੈਗੀ ਵੀ ਯਾਰ ਚੰਗੀ ਕੁਆਲਿਟੀ ਦਾ, ਡਰਦੀ ਥੋੜੀ ਜਿਹੀ ਜ਼ਰੂਰ ਆ। ਇਹਨੂੰ ਬਾਈ ਸੂਈ ਨੂੰ ਕਾਇਕ ਦਿਨ ਹੋ ਗਏ?
ਹੋ ਗਏ ਇਹਨੂੰ ਬਈ ਵੀਹ ਦਿਨ ਸੂਈ ਨੂੰ।
ਅੱਛਾ, ਵੀ ਆ ਬੱਚੇ ਤੇ ਮਾਰ ਦੇ ਤਰਸ ਕੈਮਰਾ ਆ ਤੀਗਾ। ਇਹਦੇ ਬੱਚਾ ਕਿਹੜਾ ਬਾਈ ਮਗਰ ਇਹਦੇ?
ਕੱਟਾ ਹੈ।
ਕੱਟਾ ਮਗਰ। ਤੂੰ ਕਿਸੇ ਸੀਮਨ ਦਾ ਵੀ ਦੱਸ ਦੇ ਤੇ ਆਪਾਂ।
ਹਾਂ, ਇਹ ਐਮ ਇਕਵੰਜਾ ਦਾ ਹੈ, ਐਚ ਐਲ ਡੀ।
ਅੱਛਾ, ਐਮ ਇਕਵੰਜਾ ਦਾ, ਐਚ ਐਲ ਡੀ ਵੀ ਦਾ ਜਿਹੜਾ ਐਮ ਇਕਵੰਜਾ ਆ ਗਿਆ।
ਹਾਂ ਹਾਂ ਹਾਂ, ਐਮ ਇਕਵੰਜਾ ਦਾ।
ਅੱਛਾ, ਦੁੱਧ ਕਿੰਨਾ ਰੈਡੀ ਦਾ ਹੁਣ ਇਹਦੇ ਥੱਲੇ?
ਲੰਮਾ ਲੰਮਾ ਬਹੁਤ ਹੈ ਕੱਟੇ ਦੀ, ਲੰਬਾਈ ਲੰਮੀ ਬਹੁਤ ਜ਼ਿਆਦਾ।
ਨਾ ਇਹਦਾ ਸੱਜਣੋ ਝੋਟਾ ਉਹ ਜੇ ਕਿਸੇ ਸੱਜਣ ਨੇ ਰੱਖਣਾ, ਝੋਟਾ ਵੀ ਇਹਨੇ ਚੰਗੀ ਕੁਆਲਿਟੀ ਦਾ ਬਣਨਾ, ਕਿਉਂਕਿ ਯਾਰ ਜਿਹੜੇ ਸੱਜਣ ਪਾਰਖੂ ਨੇ ਉਹ ਇਹ ਚੀਜ਼ ਦੀ ਪਰਖ ਕਰ ਲੈਣਗੇ ਬਾਈ, ਚੰਗੀ ਕੁਆਲਿਟੀ ਦੀ ਪਾਰਖੂ ਬੰਦਾ ਪਰਖ ਕਰ ਲੈਂਦਾ।
ਹੂੰ ਹੂੰ ਪਿੱਠ ਪੂੜਾ ਇਹਦਾ ਬਹੁਤ ਚੰਗਾ। ਹੂੰ ਹੂੰ ਦੁੱਧ ਇਸ ਟਾਈਮ ਸੋਲਾਂ ਕਿਲੋ, ਆਪਾਂ ਪੰਦਰਾਂ ਹੀ ਕਹਾਂਗੇ, ਪੰਦਰਾਂ ਕਿਲੋ
ਦੁੱਧ ਕਿੰਨਾ ਰੈਡੀ ਦਾ ਹੁਣ ਇਹਦੇ ਥੱਲੇ? ਅੱਛਾ, ਆਪਾਂ ਮਤਲਬ ਪੰਦਰਾਂ ਤੋਂ ਜੇ ਕੋਈ ਸੱਜਣ ਆਵੇ ਯਾਰ ਬਾਹਰੇ ਹੋਵੇ, ਮਾੜਾ ਮੋਟਾ ਘੱਟ ਨਾ ਹੋਵੇ।
ਹਾਂ, ਪੰਦਰਾਂ ਨਾ, ਸੋਲਾਂ ਕਿਲੋ ਦੁੱਧ ਹੀ ਚੋ ਚਵਾ ਕੇ ਦਾਂ।
ਠੀਕ ਆ ਗੱਲ। ਤਰਸ ਲੰਬਾਈ ਲੰਬੂਈ ਦਿਖਾ ਦੇ ਬੈਕ ਨੂੰ ਹੋ ਕੇ ਸੱਜਣੋ, ਲੰਬਾਈ ਲੰਬੂਈ ਝੋਟੀ ਦੀ ਬਾਹਲੀ ਆ ਯਾਰ, ਵੱਡੀ ਝੋਟੀ ਵਾਲਾ ਖੋਲ ਕੇ ਤੋੜ ਦੇ ਇੱਕ ਵਾਰੀ ਬਾਈ।
ਕੱਦ ਵੀ ਬਹੁਤ ਹੈ ਕੱਦ।
ਆ ਪੰਦਰਾਂ ਕਿਲੋ ਦੁੱਧ ਆ ਤੇ ਕੱਦ ਕੁੱਦ ਪੂਰਾ ਡਬਲ ਆ, ਸਾਤੋਂ ਥੋੜਾ ਜਿਹਾ ਉੱਪਰ ਆ ਮੰਨਦੀ ਆ, ਦੇਖ ਸਕਦੇ ਹੋ ਬਾਈ ਨੂੰ ਬਿਲਕੁਲ ਮੰਨ ਲਓ ਵੀ ਬਿਲਕੁਲ ਵੀ ਯਾਰ ਪਰੇਸ਼ਾਨ ਨਹੀਂ ਕਰਦੀ। ਸਾਡੇ ਕੋਲੇ ਨਾ ਇੱਕ ਤੁਹਾਨੂੰ ਪਤਾ ਵੀ ਤਾਮਾ ਜਾਮਾ ਥੋੜਾ ਜਿਹਾ ਇਹੋ ਜਿਹਾ ਹੋ ਜਾਂਦਾ, ਜਾਨਵਰ ਕਈ ਵਾਰੀ ਡਰ ਜਾਂਦਾ ਬਾਈ ਉਹ ਚੀਜ਼ ਤੋਂ। ਤਰਸ ਨੇੜੇ ਲਾ ਕੇ ਦਿਖਾ ਦੀ ਕੈਮਰਾ ਐਨ ਸਮਾਰ ਕੇ। ਤੇ ਉਹੀ ਗੱਲ ਆ ਸੱਜਣੋ ਵੀ ਪੂਰੀ ਡਬਲ ਆ ਤੇ ਥਣ ਥੁਣਾ ਜਿਹੜਾ ਥਣ ਥੁਣ ਵੀ ਐ ਲੱਗਿਆ ਝੋਟੀ ਨੂੰ ਬਾ ਕਮਾਲ ਆ। ਪਰਲੇ ਬੰਨੇ ਨੂੰ ਘੁਮਾ ਲਾ, ਇਹਨੂੰ ਮੋੜ ਲਾ ਬਾਈ। ਉਹੀ ਗੱਲ ਆ ਸੱਜਣੋ, ਅੱਜ ਤੁਹਾਨੂੰ ਮੈਂ ਕਿਹਾ ਵੀ ਹਾਥੀ ਜਿੱਡੇ ਜਿੱਡੇ ਜਾਨਵਰ ਤੁਹਾਨੂੰ ਮੈਂ ਦਿਖਾਊਂਗਾ, ਉਸੇ ਤਰਜ਼ ਤੇ ਆਪਾਂ ਪਹੁੰਚਿਆ ਪਿੰਡ ਨਵਾਂ ਗਾਉਂ, ਹਰਿਆਣੇ ਦੀ ਝੋਟੀ ਆ ਤੇ ਕੱਦ ਵਿੱਢ ਇੱਥੋਂ ਤੁਸੀਂ ਸਾਰਾ ਇਹਦਾ ਜੱਜਮੈਂਟ ਕਰ ਸਕਦੇ ਹੋ। ਇੱਕ ਗੱਲ ਮੈਂ ਹੋਰ ਦੱਸਣੀ ਭੁੱਲ ਗਿਆ ਸੱਜਣਾ ਨੂੰ, ਕਿਉਂਕਿ ਜਿਹੜੀ ਸੱਜਣੋ ਇਹਦੀ ਚਵਾਈ ਆ, ਚਵਾਈ ਆਪਾਂ ਨੇ ਇਹਦੀ ਰੋਕੀ ਹੋਈ ਆ, ਦੋ ਤੋਂ ਢਾਈ ਘੰਟੇ ਝੋਟੀ ਦੀ ਚਵਾਈ ਲੇਟ ਆ। ਤੇ ਪਾਸਾ ਬਾਈ ਕਿਵੇਂ ਆ ਇਹਨੂੰ ਮਾੜਾ ਮੋਟਾ?
ਪਾਸਾ ਨਹੀਂ ਹੈਗਾ ਜੀ, ਪਾਸਾ ਦੇਖਣ ਨੂੰ ਲੱਗਦਾ ਪਾਸਾ ਨਹੀਂ ਹੈਗਾ, ਇਹ ਲੇਵਾ ਹੀ ਇਸ ਤਰ੍ਹਾਂ ਦਾ ਇਹਦਾ।
ਠੀਕ ਹੈ। ਅੱਛਾ, ਲੇਵੇ ਦੀ ਅੱਛਾ, ਦੁੱਧ ਜੇ ਗੱਲ ਕਰ ਲਈਏ ਚਾਰੇ ਥਣਾਂ 'ਚ ਇੱਕੋ ਜਿਹਾ।
ਦੁੱਧ ਬਰੋਬਰ ਦੋਵੇਂ ਥਣਾਂ ਦਾ, ਦੋਵੇਂ ਥਣਾਂ ਦਾ ਬਿਲਕੁਲ। ਹਾਂ, ਇੱਕੋ ਜਿਹਾ।
ਬਾਕੀ ਸੱਜਣੋ ਦੁੱਧ ਬਾਈ ਕਹਿੰਦਾ ਸਾਰੇ ਥਣਾਂ 'ਚ ਇੱਕੋ ਜਿਹਾ। ਇਹਨੂੰ ਤੁਸੀਂ ਸਾਈਡ ਲਾ ਲਿਓ, ਇਹਨੂੰ ਤੁਸੀਂ ਪਾਸੇ ਦੀ ਆ ਲੇਵੇ ਦੀ ਬਣਾਵਟ ਲਾ ਲਿਓ ਵੀ ਕਿਵੇਂ ਦੀ ਆ, ਬਾਕੀ ਉਹ ਜੱਜਮੈਂਟ ਤੁਸੀਂ ਨੇ ਕਰਨੀ ਆ ਸਾਰੀ। ਰੇਟ ਇਹਦਾ ਬਾਈ?
ਆ ਦੇਖੀ, ਇੱਥੋਂ ਚੀਜ਼ ਵਧੀ, ਇੱਥੋਂ ਆ ਇੱਧਰਲੀ ਵਧੀ ਹੈ ਆਹ ਚੀਜ਼ ਦੀ।
ਠੀਕ ਹੈ ਗੱਲ ਵੀ ਧਾਰ ਦਾ ਇੱਕ ਧਾਰ ਦਾ ਇੱਕ ਧਾਰ ਦਾ ਵੀ ਨਹੀਂ ਪਤਾ।
ਹਾਂ, ਇੱਕ ਧਾਰ ਦਾ ਵੀ ਵੱਟਾ ਹੈ, ਇੱਕ ਧਾਰ ਦਾ ਵੱਟਾ ਹੈ।
ਆ ਜਾ ਉਰਾਂ ਨੂੰ ਆ ਜਾ, ਇਹਦਾ ਰੇਟ ਦੱਸ ਦਿਓ।
ਰੇਟ ਦਾ ਇੱਕ ਸੱਤਰ ਹੈ।
ਇੱਕ ਸੱਤਰ, ਇੱਕ ਸੱਤਰ ਚ ਮਾਨ ਤਾਨ ਸਾਡੇ ਕਰਕੇ
ਹਾਂਜੀ, ਮਾਨਤਾਣਾ ਇੱਕ ਪੈਂਹਠ ਦੀ ਦੇ ਦਾਂਗੇ ਛੋਟੀ, ਇੱਕ ਪੈਂਹਠ ਦੀ ਦੇ ਦਾਂਗੇ।
ਹੈ ਇੱਕ ਪੁਆਇੰਟ ਚ ਛੋਟ ਛੱਪਾ ਕਰ ਦਾਂਗੇ ਹੈ।
ਚੱਲ ਛੋਟ ਛੱਪਾ ਤੇ ਕੋਈ ਗੱਲ ਨਹੀਂ, ਕਰ ਦਾਂਗੇ।
ਉਹ ਸੱਜਣੋ ਇੱਕ ਪੁਆਇੰਟ ਚ ਵੀ ਯਾਰ ਇਹੀ ਗੱਲ ਨਹੀਂ ਬਾਈ ਮਾਨ ਤਾਨ ਕਰ ਦੂਗਾ, ਦਿਲਦਾਰ ਬੰਦਾ ਬਾਈ ਕਰ ਦੂਗਾ ਇੱਕ ਪੁਆਇੰਟ ਚ ਵੀ ਮਾਨ ਤਾਨ। ਬਾਕੀ ਜੇ ਯਾਰ ਇੱਕ ਪੁਆਇੰਟ ਦੇ ਹਿਸਾਬ ਨਾਲ ਝੋਟੀ ਦਾ ਰੇਟ ਜੇ ਕਿਸੇ ਹੋਰ ਸੱਜਣ ਕੋਲੇ ਹੁੰਦੀ, ਇਹਦਾ ਰੇਟ ਯਾਰ ਮੇਰੇ ਹਿਸਾਬ ਨਾਲ ਬੰਦਾ ਦੋ ਲੱਖ ਤੋਂ ਵੀ ਬਾਹਰ ਕਰਦਾ ਜਿਹੜੇ ਹਿਸਾਬ ਨਾਲ ਝੋਟੀ ਆ। ਪਰ ਬਾਈ ਨੇ ਰੇਟ ਆ ਤੁਸੀਂ ਉਹਦਾ ਮਾੜਾ ਮੋਟਾ ਜਿਵੇਂ ਤੁਹਾਨੂੰ ਦੱਸਿਆ ਵੀ ਤੁਹਾਨੂੰ ਪਾਸਾ ਜਿਵੇਂ ਉੱਨੀ ਇੱਕੀ ਲੱਗੂਗੀ, ਹੋਰ ਕਿਸੇ ਪਾਸੋਂ ਘਾਟ ਨਹੀਂ, ਉਸੇ ਕਰਕੇ ਫਿਰ ਇਹਦਾ ਰੇਟ ਦੀ ਜੱਜਮੈਂਟ ਵੀ ਯਾਰ ਕੱਦ ਵਿੱਢ ਦੇ ਹਿਸਾਬ ਨਾਲ ਰੇਟ ਵੀ ਬਾਈ ਦਾ ਯਾਰ ਜਮੀ ਜੈਨੂਅਨ ਆ ਸੱਜਣੋ।
ਹਾਂ, ਸਹੀ ਗੱਲ। ਪਿੱਠ ਪੂਰੀ ਐਡੀ ਪਿੱਠ ਪੂੜੇ ਦੀ ਚੌੜੀ ਮਿਲਦੀ ਨਹੀਂ ਝੋਟੀ, ਯਾਨੀ ਕਿ ਪਿੱਠ।
ਹਾਂ, ਬਾਕੀ ਉਹੀ ਗੱਲ ਆ। ਇੱਕ ਗੱਲ ਹੋਰ ਦੱਸ ਦੇਣਾ ਤੁਹਾਨੂੰ ਮੈਂ, ਇਹ ਜਾਨਵਰ ਬੱਚੇ ਚੰਗੇ ਪਾਉਣ ਵਾਲਾ ਜਾਨਵਰ ਆ, ਜਿਹੜੇ ਸੱਜਣ ਨੇ ਬਰੀਡਿੰਗ ਤੇ ਕੰਮ ਕਰਨਾ ਨਾ, ਉਹ ਸੱਜਣ ਨੂੰ ਇਹ ਝੋਟੀ ਯਾਰ ਬਾਹਲੀ ਲਾਹੇਵੰਦ ਰਹੂਗੀ।
ਹਾਂ,
ਬੱਚੇ ਦੇ ਜਿਹੜੇ ਮਰਜ਼ੀ ਬੁੱਲ ਦਾ ਟੀਕਾ ਲਵਾ ਦਿਓ, ਜਿੱਡੇ ਮਰਜ਼ੀ ਕੱਦ ਕਾਠ ਵਾਲੇ ਦਾ, ਕਿਉਂਕਿ ਆਪਦਾ ਕੱਦ ਵੀ ਜੇ ਗੱਲ ਕਰਨਾ ਇੱਕ ਨੁਕਰੇ ਘੋੜੇ ਜਿੱਡਾ ਕੱਦ ਆ ਇਹਦਾ, ਕਿਉਂਕਿ ਆ ਬੱਚੇ ਐਨ ਪਾਊਗੀ ਟੌਪ ਕਲਾਸ ਦੇ। ਆ ਜਾ ਬਾਈ, ਦੋ ਨੰਬਰ ਵਾਲੀ ਤੇ ਆ ਜਾ। ਆ ਜਾ ਤਰਸਾ, ਤੇ ਮਾਰ ਦੇ ਕੈਮਰਾ ਓਏ, ਇਹਦੀ ਗਾੜੀ ਗੂੜੀ ਦਿਖਾ ਦੇ ਅਗਲੇ ਬੰਨੇ ਥਣ ਥੁਣ। ਇਹ ਕਦੋਂ ਸੂਈ ਆ ਬਾਈ?
ਇਹ ਬਾਈ ਸਵੇਰੇ ਸੂਈ ਏ, ਇਹਦਾ ਕਿਲੋ ਡੇਢ ਅਸੀਂ ਕੱਢਿਆ ਬੋਲਾ ਜਿਹਾ।
ਅੱਛਾ ਅੱਛਾ, ਕਿਲੋ ਡੇਢ ਕਿਲੋ ਬੋਲਾ ਇਹਦਾ ਕੱਢਿਆ ਤੇ ਬੱਚੇ ਤੇ ਵੀ ਮਾਰਦੇ ਕੈਮਰਾ।
ਹਾਂ, ਬੱਚੇ ਨੂੰ ਪਿਆ।
ਆ ਸੱਜਣੋ ਨਾ ਇਹਦੇ ਨਾਲ ਹੈਗੀ ਆ ਕੱਟੀ, ਕੱਟੀ ਵੀ ਹੈਗੀ ਆ ਨਾ, ਪਿਓਰ ਮੋਹਰਾ ਨਸਲ ਦੀ ਆ। ਬਾਕੀ ਇਹ ਝੋਟੀ ਯਾਰ ਇਹ ਵਿਚਾਰੀ ਬਾਹਲੀ ਠੰਡੀ ਸੀਲ ਆ ਹਨਾ।
ਹੂੰ ਇਹ ਇਹ ਚਾਰ ਦੰਦ ਬਾਈ।
ਇਹ ਦੰਦਾਂ 'ਚ ਕਿਵੇਂ ਆ ਬਾਈ ਜੀ ਗੱਲ ਕਰਦੇ? ਅੱਛਾ, ਮੂੰਹੋਂ ਚਾਰ ਦੰਦ ਆ।
ਹਾਂ, ਚਾਰ ਦੰਦ ਹੁੰਦੀ ਬਈ, ਹੁਣ ਚਾਰ ਹੀ ਮੰਨ ਕੇ।
ਅੱਛਾ, ਮੂੰਹੋਂ ਚਾਰ ਦੰਦ ਦਾ, ਪਹਿਲਾ ਸੂਆ ਤੇ ਬਾਕੀ ਸੁਭਾਅ ਸੁਭੂ ਯਾਰ ਬਾਹਲਾ ਠੰਡਾ ਸੁਭਾਅ, ਸ਼ਾਂਤ ਸੁਭਾਅ ਦੀ ਝੋਟੀ ਐ।
ਹੂੰ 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 ਹੂੰ
ਤੇ ਬਾਈ ਪਹਿਲਣ ਦੇ ਹਿਸਾਬ ਨਾਲ ਜੇ ਥਣ ਥੁਣ ਦੀ ਗੱਲ ਕਰ ਲਈ ਯਾਰ, ਐ ਨਾ ਪੂਰਾ ਸਿਰਾ ਕੁਆਲਿਟੀ ਦਾ।
ਥਣ ਬਹੁਤ ਸੋਹਣਾ ਲੱਗਿਆ ਹੋਇਆ।
ਤੁਰਪੂਗੀ ਬਾਈ ਬੱਚੇ ਤੋਂ ਬਿਨਾਂ ਖੋਲ ਕੇ?
ਹਾਂ, ਤੁਰ ਪਈ ਮੜੀ ਤੁਰ, ਤੁਰਨ ਤੋਂ ਹੀ ਪਤਾ ਲੱਗਦਾ।
ਲੈ ਤੋਰੀ ਬਾਈ ਮਾੜਾ ਜਿਹਾ ਇਹਨੂੰ ਵੀ। ਲੈ ਤਰਸ ਸਿੰਘ ਤੇ ਮਾਰਨੀ ਬਾਈ ਕੈਮਰਾ, ਝੋਟੀ ਇਹ ਵੀ ਦਿਖਾ ਦੀ ਚਾਰੇ ਕੰਨੀਆਂ ਤੋਂ। ਤੇ ਬਾਕੀ ਸੱਜਣੋ ਜਿਹੜੇ ਸੱਜਣ ਕਹਿੰਦੇ ਨੇ ਯਾਰ ਨਾ ਆਪਾਂ ਬਾਹਲੇ ਪੈਸੇ ਨਹੀਂ ਲਾਉਣੇ, ਭਾਅ ਵਾਲਾ ਜਾਨਵਰ, ਇਹ ਤੁਹਾਡੇ ਵਾਸਤੇ ਬਿਲਕੁਲ ਜਾਇਜ਼ ਰੇਟ ਦੇ ਵਿੱਚ ਜਾਨਵਰ ਤੁਹਾਨੂੰ ਮਿਲੂਗਾ, ਕਿਉਂਕਿ ਅੱਜ ਸਵੇਰੇ ਸੂਈ ਆ। ਉਹੀ ਗੱਲ ਆ, ਪਹਿਲਣ ਝੋਟੀ ਹੁੰਦੀ ਆ ਜਿਹੜੀ ਚਾਲੀ ਤੋਂ ਪੰਤਾਲੀ ਦਿਨ ਚ ਜਾ ਕੇ ਪੂਰੀ ਤਿਆਰ ਹੁੰਦੀ ਹੁੰਦੀ ਆ, ਚਾਲੀ ਤੋਂ ਪੰਤਾਲੀ ਦਿਨ ਦੇ ਵਿੱਚ। ਬਾਕੀ ਪਹਿਲਣ ਦੇ ਹਿਸਾਬ ਨਾਲ ਬਾਈ ਥਣ ਥੁਣ ਤਾਂ ਐਂ ਲੱਗਿਆ ਪੂਰਾ ਅੱਵਲ ਦਰਜੇ ਦਾ। ਤੇ ਬਾਕੀ ਕੱਦ ਕਾਠ ਦੀ ਗੱਲ ਕਰ ਲਈਏ ਸੱਜਣੋ, ਕੱਦ ਕਾਠ ਵੀ ਝੋਟੀ ਦਾ ਚੰਗਾ ਬਾਈ, ਉੱਤੇ ਤੋਂ ਚੜਾਈ ਚੜੂਈ ਬਹੁਤ ਆ ਇਹਦੀ। ਤੇ ਸਿੰਗ ਸੁੰਗ ਦੀ ਬਣਾਵਟ ਦੀ ਗੱਲ ਕਰ ਲਾਂ, ਰੀਜਨਲ ਸਿੰਗ ਆ, ਕੋਈ ਬਾਈ ਨੇ ਸੱਜਣੋਂ ਬਣਵਾਇਆ ਨਹੀਂ। ਤੇ ਅਗਲੇ ਬੰਨੇ ਤਾਂ ਇੱਥੋਂ ਲੇਵਾ ਲੂਵਾ ਦਿਖਾ ਦੇ ਓਏ, ਗੈਪ ਗੂਪ ਥਣਾਂ 'ਚ ਜੇ ਗੱਲ ਕਰ ਲਈਏ, ਗੈਪ ਗੂਪ ਵੀ ਪੂਰਾ ਬਾਈ ਇਹਦੇ ਥਣਾਂ 'ਚ। ਤੇ ਉਹੀ ਗੱਲ ਆ, ਪੈਂਤੀ ਤੋਂ ਚਾਲੀ ਦਿਨ 'ਚ ਬਾਈ ਜਦੋਂ ਇਹ ਤਿਆਰ ਹੋਊਗੀ ਨਾ, ਐਨ ਪੂਰੀ ਟੌਪ ਕਲਾਸ ਝੋਟੀ ਬਣੂ। ਤੇ ਬਰੀਕੀਆਂ ਬਹੁਤ ਨੇ ਤੇ ਬਾਈ ਰੰਗ ਰੁੰਗ ਦੀ ਚੰਗੀ ਆ ਤੇ ਪਿੱਠ ਪੁੜੇ ਦੀ ਬਣਾਵਟ ਵੀ ਯਾਰ ਇਹਦੀ ਬਾਹਲੀ ਚੰਗੀ ਆ, ਉੱਤੇ ਤੋਂ ਸਟਰਕਚਰ ਇਹਦਾ ਚੰਗਾ, ਚੜਾਈ ਚੜੂਈ ਚੰਗੀ ਆ ਝੋਟੀ ਦੀ। ਕਿਉਂਕਿ ਜੇ ਇੱਥੇ ਤੋਂ ਗੱਲ ਕਰ ਲਾਂ ਨਾ ਇਹਦੀ ਮੈਂ, ਪੂਰੀ ਚੌੜੀ ਆ। ਤੇ ਇੱਥੇ ਤੋਂ ਜਿਹੜਾ ਹੱਡ ਮੈਂ ਤੁਹਾਨੂੰ ਦੱਸਦਾ ਹੁੰਦਾ ਨਾ ਵੀ ਪੂਰੀ ਚੌੜੀ ਆ, ਕਿਉਂਕਿ ਜਿਹਦਾ ਯਾਰ ਸਟਰਕਚਰ ਢਾਂਚਾ ਉੱਤੋਂ ਚੌੜਾ ਹੋਊਗਾ ਬਾਈ, ਦੁੱਧ ਵੀ ਉਹੀ ਜਾਨਵਰ ਪਾਊਗਾ। ਜਿਹੜੇ ਉਹੀ ਹੁੰਦੇ ਨੇ ਨਾ ਬੰਦ ਜੀ, ਆਪਾਂ ਗੱਲ ਗੱਲ ਕਰੇ ਪਿੱਠ ਦੇ ਨਾ ਬਾਈ, ਉਹ ਕੋਈ ਬਾਹਲੇ ਦੁੱਧ ਦੇ ਵਿੱਚ ਕਾਰਗਰ ਨਹੀਂ ਹੁੰਦੇ।
ਹੂੰ ਹੂੰ ਥਣਾਂ ਦਾ ਗੈਪ ਗੂਪ ਬਹੁਤ ਚੰਗਾ ਥਣ ਵਿੱਚ।
ਇਧਰਲੇ ਪਾਸਿਓਂ ਦਿਖਾ ਉਸਤਾਦ, ਅਗਲੇ ਬੰਨਿਓ ਇੱਥੋਂ ਦਿਖਾ ਤਰਸ ਆਹ ਚੀਜ਼
ਹਾਂ, ਥਣਾਂ ਦਾ ਗੈਪ ਗੈਪ ਬਹੁਤ ਚੰਗਾ, ਥਣ ਬਹੁਤ ਮੁੱਠੀ ਵਾਲਾ ਲੱਗਿਆ ਹੋਇਆ।
ਨਾ, ਗੈਪ ਗੂਪ ਚੰਗਾ ਸੱਜਣੋ। ਬਾਕੀ ਝੋਟੀ ਵੀ ਠੰਡੀ, ਇਹੀ ਜੀ ਗੱਲ ਨਹੀਂ, ਚੰਗੀ ਆ ਝੋਟੀ।
ਹੂੰ ਹੂੰ
ਲੈ ਇਹਦਾ ਸੱਜਣਾ ਕੀ ਰੇਟ ਕਰਦੇ ਆਪਾਂ ਹੈ?
ਇਹਦਾ ਇੱਕ ਪੰਜ ਕਰ ਦਿੰਦੇ, ਇੱਕ ਪੰਜ ਮਾਨਤਾਨ ਤੇ ਕਰ ਦਿਆਂਗੇ, ਕੋਈ ਗੱਲ ਨਹੀਂ,
ਇੱਕ ਪੰਜ ਚੋਂ ਮਾਨਤਾਨ ਹੈ, ਕਿੰਨੇ ਦੀ ਛੱਡ ਦਾਂਗੇ
ਛੱਡ ਦਾਂਗੇ ਅਠਾਨਵੇਂ ਹਜ਼ਾਰ, ਅਠਾਨਵੇਂ ਹਜ਼ਾਰ ਛੱਡ
ਹੈ? ਲੈ ਸੱਜਣੋ ਅਠਾਨਵੇਂ ਚੋਂ ਬਾਈ ਕਹਿੰਦਾ ਯਾਰ ਅਠਾਨਵੇਂ ਚ ਤੰਗ ਨਾ ਕਰੇ, ਕਿਉਂਕਿ ਪਹਿਲਾਂ ਮੇਰੀ ਬਾਈ ਨਾਲ ਹੋਈ ਵੀ ਆ ਗੱਲ। ਅਠਾਨਵੇਂ ਹਜ਼ਾਰ ਤਾਂ ਯਾਰ ਇਹਦਾ ਫਿਕਸ ਰੇਟ ਹੀ ਰਹੂਗਾ, ਅਠਾਨਵੇਂ ਚੋਂ ਦੋ ਚਾਰ ਸੌ ਰੁਪਇਆ ਛੋਟ ਛੱਪਾ ਹੀ ਹੋਊਗਾ ਬਾਈ, ਹਨਾ?
ਹਾਂ ਸੋ ਹਾਂ, ਆਈ ਗਈ ਦੱਸ ਕੇ ਵੀ ਦੇ ਦਾਂਗੇ ਵੀ ਆਪਣੀ ਇੰਨੇ ਦੀ ਆਈ ਦੇ ਕੇ ਦੇ ਦਾਂਗੇ, ਜੋ ਆਪਣਾ ਹਾਂ ਜੋ ਮਰਜ਼ੀ ਦੇ ਲੇਗਾ ਅਗਲਾ।
ਅੱਛਾ ਉਹ ਠੀਕ ਆ ਬਾਈ ਯਾਰ। ਨਾ ਰੇਟ ਸੱਜਣੋ ਮੈਨੂੰ ਜ਼ਰੂਰ ਦੱਸੋ ਯਾਰ, ਬਾਈ ਦੇ ਰੇਟ ਤੁਹਾਨੂੰ ਕਿਵੇਂ ਲੱਗੇ ਯਾਰ।
ਹਾਂ,
ਫੇਸ ਕੁਆਲਿਟੀ ਲੈ ਤਰਸ ਇਧਰੋਂ ਇੱਕ ਵਾਰੀ ਹੋਰ ਦਿਖਾ ਦੇ ਯਾਰ, ਫੇਸ ਕੁਆਲਿਟੀ ਤੇ ਕੈਮਰਾ ਮਾਰ ਦੇ। ਕੋਈ ਸਿੰਗ ਸੁੰਗ ਨਹੀਂ ਇਹਦਾ ਬਣਿਆ ਹੋਇਆ, ਓਰੀਜਨਲ ਸਿੰਗ ਆ ਜਿੰਨਾ ਹੈਗਾ। ਤੇ ਮੇਨ ਗੱਲ ਆ ਮੂੰਹੋਂ ਵੀ ਚਾਰ ਦੰਦ ਆ, ਕਿਉਂਕਿ ਅਗਲੇ ਸੂਏ ਸੱਜਣੋ ਇਹਨੇ ਵਧਣਾ, ਇਹਨੇ ਘਟਣਾ ਨਹੀਂ। ਇਹ ਸਾਰਾ ਪਸ਼ੂ ਧਨ ਜਿੰਨਾ ਮੈਂ ਦਿਖਾਊਂਗਾ ਨਾ, ਇਹ ਅਗਲੇ ਸੂਏ ਵਾਧੇ ਵਾਲੀਆਂ ਚੀਜ਼ਾਂ ਨੇ ਯਾਰ, ਘਾਟੇ ਵਾਲੀਆਂ ਚੀਜ਼ਾਂ ਨਹੀਂ ਹੈਗੀਆਂ। ਇਹ ਤੁਹਾਨੂੰ ਮਿਲੂਗੀ ਚਾਰ ਦੰਦ ਮੂਹਰਾ ਝੋਟੀ ਅਠਾਨਵੇਂ ਹਜ਼ਾਰ ਚ। ਬਾਈ ਤੇਰੇ ਐਕਸਪੀਰੀਅੰਸ ਨਾਲ ਦੁੱਧ ਕਿੰਨਾ ਕੁ ਪਾ ਦੂਗੀ ਹੈ
ਦੁੱਧ ਦੇ ਦੂ ਬਈ ਬਾਰਾਂ ਕਿਲੋ, ਬਾਰਾਂ ਤੇਰਾਂ, ਬਾਕੀ ਬਣਤੇ ਵੀ ਕਿੰਨੀ ਹੁਣ ਬਣੀ ਹੈ, ਜਿਵੇਂ ਖਾਲੀ ਕਰੀ ਜਾਵਾਂਗੇ, ਜਿਵੇਂ ਜਿਵੇਂ ਬਣੀ ਜਾਏਗੀ ਉਸ ਹਿਸਾਬ ਨਾਲ।
ਨਾ? ਬਾਕੀ ਸੱਜਣੋ ਯਾਰ ਬਾਈ ਦੀਆਂ ਗੱਲਾਂ ਮੈਨੂੰ ਚੰਗ ਹਾਂ
ਦੋ ਕਿਲੋ ਬੋਲਾ ਕੱਢਿਆ ਸੀ ਕੁਝ ਬੱਚੇ ਨੂੰ ਵੀ ਪਿਆ, ਕੁਝ ਕੱਢਿਆ ਕਿਲੋ ਡੇਢ।
ਠੀਕ ਆ ਗੱਲ। ਬਾਈ ਦੀਆਂ ਯਾਰ ਗੱਲਾਂ ਚੰਗੀਆਂ ਵੀ ਲੱਗੀਆਂ, ਕਿਉਂਕਿ ਬਾਈ 'ਚ ਯਾਰ ਸੱਚਾਈ ਝਲਕਦੀ ਆ। ਬਾਈ ਨੇ ਕੋਈ ਉਹ ਗੱਲ ਨਹੀਂ ਕਰੀ ਯਾਰ ਹਰਿਆਣੇ ਵਾਲੀ ਜਾਂ ਹੋਰ ਸੱਜਣ ਵਾਲੀ ਵੀ ਬਾਈ ਯਾਰ ਇਹ ਪੰਦਰਾਂ ਦੇ ਦੂ, ਇਹ ਅਠਾਰਾਂ ਦੇ ਦੂ, ਕਿਉਂਕਿ ਬਾਰਾਂ ਤੇਰਾਂ ਵੀ ਯਾਰ ਪਹਿਲਣ ਵਾਸਤੇ ਬਾਈ ਦੁੱਧ ਬਹੁਤ ਹੋ ਜਾਂਦਾ ਹਨਾ।
ਹਾਂ ਬਹੁਤ, ਹਾਂ ਬਹੁਤ ਬਹੁਤ ਹਾਂ
ਤੇ ਬਾਕੀ ਸੱਜਣੋ ਰੇਟ ਵੀ ਕੁਛ ਨਹੀਂ ਯਾਰ, ਅਠਾਨਵੇਂ ਹਜ਼ਾਰ ਚ ਅੱਜ ਕੱਲ ਮਿਲਦਾ ਵੀ ਕੀ ਆ।
ਸਹੀ ਗੱਲ। ਹਾਂ
ਲੈ ਹੁਣ ਮਾਰਦੇ ਸੱਜਣਾ ਤਿੰਨ ਨੰਬਰ ਵਾਲੀ ਤੇ ਆ ਹੈਗੀ ਆ ਮੀਣੀ ਝੋਟੀ ਬਾਈ। ਇਹ ਡਰਦੀ ਆ ਥੋੜਾ ਜਿਹਾ ਹਨਾ, ਥੋੜਾ ਜਿਹਾ ਤਰਸ ਪਛਾਣ ਹੋ ਕੇ ਦਿਖਾ ਦੇ, ਵਿਊ ਕਰਕੇ ਦਿਖਾ ਦੇ।
ਹੂੰ ਹੂੰ ਡਰਦੀ। ਹੂੰ
ਤੇ ਥਣ ਥੁਣ ਬਾਈ ਇਹਨੂੰ ਵੀ ਚੰਗਾ ਲੱਗਿਆ। ਇਹਦਾ ਕਿਹੜਾ ਸੂਆ?
ਹਾਂ ਇਹਦਾ ਵੀ ਦੂਜਾ ਸੂਆ ਹੈ।
ਅੱਛਾ, ਇਹਦਾ ਦੂਜਾ ਸੂਆ।
ਹਾਂ ਇਹਦੇ ਵਾਲ ਭੂਰੇ ਜੇ ਤਾਂ ਕਰਕੇ ਨੇ, ਇਹ ਨਾ ਉਹ ਬੰਦੇ ਬੰਦੇ ਕੋਲ ਸਨ ਉੱਥੇ ਪਿਸ਼ਾਬ ਪਸ਼ੂਪ ਚ ਬੰਨੀ ਰੱਖਦੇ ਸਨ, ਗੋਏ ਗਾਏ ਚ ਬੈਠਣ ਕਰਕੇ ਤਾਂ ਹੀ ਡਰਦੀ ਏ।
ਅੱਛਾ ਜੀ,
ਅੰਦਰ ਹੀ ਇਕੱਲੀ ਹੋਈ ਸੀ, ਅੰਦਰ ਹੀ ਰਹਿੰਦੀ ਸੀ, ਉਹਨਾਂ ਦੇ ਬਸ ਨਾ ਬਾਹਰ ਕੱਢਦੇ ਆ, ਹੈ ਵੀ ਭੂਰੀ ਜੀ ਤਾਂ ਹੋਈ ਹੋਈ।
ਅੱਛਾ ਅੱਛਾ, ਦੂਜਾ ਸੂਆ ਸੂੰਦੀ ਆ।
ਹਾਂ ਹਾਂ ਦੰਦਾਂ 'ਚ ਛੇ ਦੰਦ, ਆਪਣੀ ਦੇਖੀ ਹੋਈ ਹੈ ਪਹਿਲੇ ਸੂਏ, ਲੇਵਾ ਲੂਆ ਚੰਗਾ ਤਾਰਦੀ ਝੋਟੀ,
ਦੰਦਾਂ 'ਚ ਕਿਵੇਂ ਆ ਇਹ? ਅੱਛਾ, ਪਹਿਲੇ ਸੂਏ ਮਤਲਬ ਆਪਾਂ ਨੇ ਦੇਖੀ ਪਰਖੀ ਆ, ਤਾਂ ਕਰਕੇ ਹੁਣ ਕੱਚੀ ਆਪਾਂ ਨੇ ਲੈ ਲਈ ਇਹ।
ਦੇਖੀ ਹੋਈ। ਹਾਂ ਹਾਂ ਤਾਂ ਹੀ ਕੱਚੀ ਲਈ ਹੋਈ।
ਦਿਨ ਕਿੰਨੇ ਕੁ ਕੱਢ ਦੂ ਬਾਈ ਇਹ?
ਦਿਨ ਕੱਢ ਦੂ ਮੈਨੂੰ ਲੱਗਦਾ ਇਹ ਚਾਰ ਪੰਜ ਦਿਨ ਤੇ ਲੈ ਜੂ ਆਰਾਮ ਨਾਲ।
ਮੈਂ ਕਹਿੰਦਾ ਬਾਈ ਯਾਰ ਬੱਦੇ ਕੱਢ ਦੂ ਚਾਰ ਪੰਜ ਦਿਨ।
ਚੱਲ ਚਾਰ ਪੰਜ ਦਿਨ ਦੀ ਆਪਾਂ ਕਰਦੇ ਹਾਂ, ਵੱਧ ਦਾ ਕੋਈ ਪਤਾ ਨਹੀਂ ਲੱਗਦਾ ਪਸ਼ੂਆਂ ਦਾ। ਤੇ ਉਹ ਉਹ ਝੋਟੀ ਵੀ ਹੁਣ ਕੱਲ ਲਈ ਸੀ, ਐਂ ਲੱਗਦਾ ਸੀ ਇਹ ਚਾਰ ਪੰਜ ਦਿਨ ਸੁੰਦੀ ਨਹੀਂ, ਆ ਰਾਤ ਉੱਪਰ ਆਏ ਕਰਕੇ ਸੁੰਦੀ।
ਹਾਂ, ਉਹ ਉੱਪਰਾ ਮੰਨ ਜਾਂਦਾ ਪਸ਼ੂ ਕਈ ਵਾਰੀ।
ਹਾਂ ਉੱਪਰਾ ਬਣ ਜਾਂਦਾ ਪਸ਼ੂ।
ਲੈ ਖੋਲ ਕੇ ਤੋਰੇਗਾ ਬਾਈ ਇਹਨੂੰ?
ਖੋਲੀ ਮਾੜੀ ਜਿਹੀ ਬਲਦੇਵ,
ਲੈ ਖੋਲ ਕੇ ਬੋਝ ਕੇ ਤੋਰਦੀ, ਮੇਰਾ ਖਿਆਲ ਹੈ ਡਰ ਨਾ ਯਾਰ ਜਾਵੇ ਹਨਾ।
ਕੋਈ ਨਹੀਂ ਐ ਬੋਲ ਕੇ ਤੋੜ ਦੇ।
ਇਹਨੂੰ ਐ ਕਰੀ ਬਾਈ ਉਰੋਂ ਅੰਦਰੋਂ ਘੁਮਾ ਲਈ ਚੰਗਾ, ਬਾਹਲੀ ਦੂਰ ਨਾ ਬਾਹਰੇ ਲੈ ਕੇ ਜਾਈ ਨਾ।
ਹਾਂ ਕੁਛ ਨਹੀਂ ਕਹਿੰਦੀ ਐ ਤੇ ਕੁਛ ਨਹੀਂ ਕਹਿੰਦੀ, ਉਹ ਟਾਈਮ ਆਪਣੇ ਕਰਕੇ ਡਰਦੀ ਹੈ।
ਝੋਟੀ ਸੱਜਣੋ ਚੰਗੀ ਆ, ਜਿਹੜੇ ਮੀਣੀ ਦੀ ਨਾ ਸੱਜਣ ਯਾਰ ਡਿਮਾਂਡ ਕਰਦੇ ਹੁੰਦੇ ਨੇ ਮੇਰੇ ਤੋਂ ਵੀ ਗੁਰੀ ਮੀਣੀ ਝੋਟੀ ਬਾਈ ਨੇੜਿਓਂ ਫਾਲੀ।
ਹੂੰ
ਇਹ ਹੈਗੀ ਆ ਸੱਜਣੋ ਮੀਣੀ ਝੋਟੀ, ਮੂੰਹੋਂ ਛੇ ਦੰਦ ਦਾ, ਦੂਜਾ ਸੂਆ। ਤੇ ਬਾਕੀ ਨਾ ਯਾਰ ਇਹਦੀ ਬਣਾਵਟ ਆ, ਪਿੱਠ ਪੁੜੇ ਦੀ ਬਣਾਵਟ ਹੈ, ਬਾਡੀ ਦੀ ਬਣਾਵਟ ਹੈ, ਇਹਦੀ ਚੜਾਈ ਚੜੂਈ ਦੀ ਗੱਲ ਕਰ ਲਾਂ। ਜਾਨਵਰ ਯਾਰ ਬਾਈ ਦੇ ਅੱਬਲ ਦਰਜੇ ਦੇ ਨੇ ਤਿੰਨੇ, ਪੂਰੇ ਟੌਪ ਕੁਆਲਿਟੀ ਨੇ। ਤੇ ਮੇਨ ਗੱਲ ਹੈ ਨਾ ਜਿਹੜੀ ਸੱਜਣੋ ਯਾਰ ਬਾਈ ਦੇ ਰੇਟ ਮੈਨੂੰ ਬਾਹਲੇ ਜੈਨੂਅਨ ਲੱਗੇ ਯਾਰ। ਤੇ ਬਾਕੀ ਸੱਜਣੋ ਤੁਸੀਂ ਵੀ ਵੀਡੀਓ ਦੇਖੋਗੇ, ਮੈਨੂੰ ਕਮੈਂਟ ਕਰਕੇ ਵੀ ਜਰੂਰ ਦੱਸਿਓ। ਡਰਦੀ ਆ ਥੋੜਾ ਜਿਹਾ ਹਨਾ, ਹਾਂ ਕੱਲੀ ਬੰਨਣ ਕਰਕੇ ਡਰਦੀ ਆ ਸੱਜਣੋ ਥੋੜਾ ਜਿਹਾ ਜਾਨਵਰ ਕਰ ਜਾਂਦਾ।
ਹੂੰ ਹੂੰ ਕੱਲੀ ਰਹਿੰਦੀ ਸੀ ਨਾ ਉੱਥੇ, ਕੋਈ ਬੰਦਾ ਨਹੀਂ ਕੋਈ ਕੋਲ,
ਬਾਕੀ ਨਾ ਬਾਕੀ ਥਣ ਥੁਣ ਬਾਈ ਇਹਨੂੰ ਐ ਲੱਗਿਆ ਪੂਰਾ ਟੌਪ ਕੁਆਲਿਟੀ ਦਾ।
ਪੂਰਾ ਪਲ ਆ ਰਹੀ।
ਪਿਛਲੇ ਥਣ ਤੇ ਥੋੜੀ ਜਿਹੀ ਭਾਲਾ ਹਨਾ, ਆ ਕਿਵੇਂ ਥੋੜਾ ਮੋਟਾ ਤਾਂ ਨਹੀਂ ਪਾਉਂਦੀ ਥਣ?
ਹਾਂ ਪਲ ਕਰ ਰਹੀ, ਨਾ ਨਾ ਪਲ ਕਰ ਰਹੀ ਹੈ, ਚਾਰੇ ਥਣ ਇੱਕੋ ਜਿਹੇ ਨੇ ਸੇਮ।
ਅੱਛਾ, ਇਹਦਾ ਰੇਟ ਬਾਈ
ਇਹ ਬਾਈ ਦੇ ਦਾਂਗੇ ਇੱਕ ਪੰਜ ਦੀ,
ਇੱਕ ਪੰਜ ਚ ਮਾਨਤਾਨ ਕਿੰਨੇ ਦੇ ਦਾਂਗੇ?
ਮਾਨਤਨ ਕਰ ਦਾਂਗੇ,
ਲੱਖ ਦੀ?
ਲੱਖ ਦੀ ਨਹੀਂ, ਚੱਲ ਇੱਕ ਦੋ ਦੀ ਦੇ ਦਾਂਗੇ।
ਇੱਕ ਦੋ ਦੀ।
ਹੂੰ
ਲੈ ਸੱਜਣੋ ਇਹ ਇੱਕ ਲੱਖ ਦੋ ਹਜ਼ਾਰ ਦੀ ਮਿਲੂ। ਇਹਦਾ ਦੁੱਧ ਦਾ ਕੀ ਰਿਕਾਰਡ ਰਿਹਾ ਪਹਿਲੇ ਸੂਏ ਦਾ?
ਦੁੱਧ ਪਹਿਲਾਂ ਨੇ ਤੇ ਬਈ ਚੌਦਾਂ ਕਿਲੋ ਦੁੱਧ ਦਿੱਤਾ, ਹੁਣ ਅਗਾਂਹ ਅਗਲੇ ਦੇ ਕਰਮਾਂ ਦੀ ਗੱਲ ਏ, ਬਾਕੀ ਪਹਾਨ ਪਾਣ।
ਅੱਛਾ, ਪਹਿਲਣ ਦੇ ਚੌ ਉਹਦੇ ਐਤ ਐਤਕੀ ਵੀ ਤੁਹਾਨੂੰ ਇਹ ਚੌਦਾਂ ਪੰਦਰਾਂ ਪਾਉਂਦੀ ਆ।
ਹਾਂ ਪਹਿਲਾਂ ਨੇ ਚੌਦਾਂ ਕਿਲੋ। ਹੂੰ
ਇੱਕ ਲੱਖ ਹਜ਼ਾਰ ਇੱਕ ਲੱਖ ਦੋ ਹਜ਼ਾਰ ਦੇ ਵਿੱਚ ਮੇਰੇ ਹਿਸਾਬ ਨਾਲ ਤਾਂ ਕੋਈ ਦਾ ਰੇਟ ਬਾਹਲਾ ਤੇਜ਼ ਨਹੀਂ ਹੈਗਾ।
ਇਹ ਬੰਦੇ ਕੋਲ ਨਾ ਕੱਲੀ ਹੋਈ ਸੀ, ਇੱਕ ਤੇ ਡਰਦੀ ਇਸੇ ਕਰਕੇ, ਉੱਤੋਂ ਵੀ ਭੂਰੀ ਜੀ ਤਾਂ ਕਰਕੇ ਵੇ ਉਹ ਅੰਦਰ ਹੀ ਰੱਖਦੀ ਰਹਿੰਦੀ ਸੀ, ਅੰਦਰ ਕਰਕੇ ਲਾਲ ਹੋ ਜਾਂਦਾ ਪਸ਼ੂ ਤੈਨੂੰ ਪਤਾ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ
ਲੈ ਸੱਜਣੋ ਬਾਈ ਦੇ ਯਾਰ ਜਾਨਵਰ ਆਪਾਂ ਨੂੰ ਬਾਈ ਅੱਬਲ ਦਰਜੇ ਦੇ ਲੱਗੇ। ਬਾਕੀ ਦੱਸਣਾ ਤੁਸੀਂ ਨੇ ਵੀ ਆ ਕਮੈਂਟ ਕਰਕੇ। ਨੰਬਰ ਬੋਲ ਦਿਓ ਬਾਈ ਆਪਣਾ।
ਨੜਿਨਵੇਂ ਇੱਕ ਸੌ ਚੁਰੰਜਾ ਛਪੰਜਾ ਜ਼ੀਰੋ ਚੁਰੰਜਾ, ਨੜਿਨਵੇਂ ਇੱਕ ਸੌ ਚੁਰੰਜਾ ਛਪੰਜਾ ਜ਼ੀਰੋ ਚੁਰੰਜਾ।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ। ਉਹੀ ਗੱਲ ਤੁਹਾਨੂੰ ਬਾਰ-ਬਾਰ ਮੈਂ ਫੇਰ ਕਹਿਣਾ, ਕਿਉਂਕਿ ਦੋ ਢਾਈ ਘੰਟੇ ਚਵਾਈ ਲੇਟ ਆ ਉਹ ਝੋਟੀ ਦੀ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਬਾਕੀ ਡੰਗ ਤੇ ਵੀ ਲੇਵਾ ਬਾਈ ਐਂ ਫਸਾਉਂਦੀ ਆ।
ਪੂਰਾ ਲੇਵਾ ਪੂਰਾ ਲੇਵਾ ਪੂਰਾ।
ਅੱਛਾ, ਡੰਗ ਤੇ ਵੀ ਐਂ ਫਸਾਉਂਦੀ ਆ।
ਹਾਂ ਹਾਂ
ਤੇ ਮੇਨ ਗੱਲ ਆ ਜਿਹੜੀ ਹਰੇਕ ਵੀਡੀਓ ਦੇ ਮਾਧਿਅਮ ਰਾਹੀਂ ਕਹਿਣਾ ਉਹਨਾਂ, ਅੱਜ ਫੇਰ ਕਹਿਣਾ ਵੀ ਕਿਤੋਂ ਵੀ ਲਓ ਸੂਆ ਸਮਾਰਿਆ ਜਾਨਵਰ, ਟਾਈਮ ਤੋਂ ਟਾਈਮ ਦੋ ਟਾਈਮ ਚੋਏ ਬਿਨਾਂ ਜਾਨਵਰ ਸੱਜਣੋਂ ਨਾ ਲਿਆ ਕਰੋ, ਕਿਉਂਕਿ ਬਾਅਦ ਚੋਂ ਕਈ ਸੱਜਣ ਮੇਰੇ ਕੋਲੇ ਫੋਨ ਕਰਦੇ ਨੇ, ਉਰਾਂ ਪਰਾਂ ਬੇਇੱਜ਼ਤੀ ਕਰਦੇ ਨੇ ਬੰਦੇ ਦੀ। ਉਹ ਗੱਲ ਦੇ ਨਾਲੋਂ, ਉਹ ਚੱਕਰ 'ਚ ਪੈਣ ਨਾਲੋਂ ਤੁਸੀਂ ਦੋ ਡੰਗ ਯਾਰ ਚੋਈ ਲਿਆ ਕਰੋ ਬਾਈ, ਜਦੋਂ ਤੁਸੀਂ ਨੇ ਪੈਸੇ ਲਾਉਣੇ ਹੁੰਦੇ ਨੇ।
ਸਹੀ ਗੱਲ, ਬਿਲਕੁਲ ਬਿਲਕੁਲ। ਹੂੰ ਕਿਸੇ ਨੇ ਰਹਿਣਾ ਹੋਵੇ, ਰਹਿਣ ਵਾਸਤੇ ਵੀ ਆਪਣੇ ਕੋਲ ਸਿਸਟਮ ਹੈਗਾ, ਅਗਰ ਦੋ ਟਾਈਮ ਚੋ ਕੇ ਖੜਨੀ ਤਾਂ ਕੋਈ ਗੱਲ ਨਹੀਂ ਹੈਗੀ।
ਅੱਛਾ, ਚਬਾ ਦਾਂਗੇ ਆਪਾਂ ਦੋ ਟਾਈਮ।
ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ, ਤਿੰਨ ਟਾਈਮ ਚੋਲੇ ਚਾਹੇ, ਰਹਿਣ ਵਾਸਤੇ ਵੀ ਸਾਰਾ ਕੁਝ ਆਪਣਾ ਰ- ਰ- ਰਹਿਣ ਨੂੰ ਜਗ੍ਹਾ ਵੀ ਸਾਰਾ ਕੁਝ ਦਾਂਗੇ, ਕੋਈ ਚੱਕਰ ਨਹੀਂ ਹੈਗਾ।
ਲੈ ਲੈ ਸੱਜਣੋ ਦੋ ਟਾਈਮ, ਲੈ ਦੋ ਟਾਈਮ ਚਾਰ ਟਾਈਮ ਯਾਰ ਬਾਈ ਕਹਿੰਦਾ ਆਪਣੇ ਕੋਲੇ ਚੋ ਕੇ ਲੈ ਜੇ। ਦੁੱਧ ਪੰਦਰਾਂ ਆਖਿਆ ਪਰ ਮਿਲੂਗਾ ਸੋਲਾਂ ਦੇ ਸੋਲਾਂ ਦੇ ਗੇੜ ਗੇੜ ਚ ਹੀ, ਕਿਉਂਕਿ ਬਾਈ ਕਹਿੰਦਾ ਕਿਸੇ ਪ੍ਰੋਗਰਾਮ 'ਚ ਥੋੜਾ ਬੀਜੀ ਤੇ ਵੀ ਉਹਦੇ ਕਰਕੇ ਇੱਕ ਦੋ ਲੀਟਰ ਝੋਟੀ ਥੱਲੇ ਆ ਗਈ।
ਸੋਲਾਂ ਕਿਲੋ ਦੁੱਧ ਤੇ ਬਈ ਸਤਾਰਾਂ ਕਿਲੋ ਪਹਿਲਾਂ ਨੇ ਦਿੱਤਾ ਹੋਇਆ।
ਅੱਛਾ,
ਹਾਂ, ਹੁਣ ਦੂਜੇ ਸੂਈ ਆ, ਆਪਣੇ ਕੋਲ ਹੀ ਬੰਦੇ ਕਿਸੇ ਕੋਲ ਸੀ, ਉਹਦੇ ਤੋਂ ਲੈ ਕੇ ਆਇਆ, ਸਤਾਰਾਂ ਕਿਲੋ ਪਹਿਲਾਂ ਨੇ ਦਿੱਤਾ ਹੋਇਆ ਦੁੱਧ ਤੇ ਉੱਨੀ ਕਿਲੋ ਦਊਗੀ, ਚਲ ਜ਼ਿਆਦਾ ਨਹੀਂ ਆਪਾਂ ਕਹਿੰਦੇ, ਅਠਾਰਾਂ ਉੱਨੀ ਕਿਲੋ ਦਾ ਦੁੱਧ ਦਊਗੀ ਪੱਕਾ।
ਠੀਕ ਆ ਗੱਲ, ਠੀਕ ਆ ਗੱਲ, ਠੀਕ ਆ ਗੱਲ।
ਹਾਂ, ਨੜਿਨਵੇਂ ਇੱਕ ਸੌ ਚੁਰੰਜਾ ਛਪੰਜਾ ਜ਼ੀਰੋ ਚੁਰੰਜਾ।
ਨੰਬਰ ਬੋਲ ਦਿਓ ਬਾਈ ਇੱਕ ਵਾਰੀ ਹੋਰ। ਹਾਂਜੀ, ਲੈ ਸੱਜਣੋ, ਇਹਨਾਂ ਤਿੰਨੇ ਜਾਨਵਰਾਂ ਚੋਂ ਜਿਹੜਾ ਵੀ ਜਾਨਵਰ ਤੁਹਾਨੂੰ ਪਸੰਦ ਆਊਗਾ, ਬਾਈ ਨਾਲ ਗੱਲਬਾਤ ਕਰਕੇ ਨੇੜੇ ਆ ਕੇ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਲੈ ਤਰਸ ਇੱਕ ਵਾਰੀ ਫੇਰ ਦਿਖਾ ਦੇ ਜਾਂਦਾ ਜਾਂਦਾ ਤਿੰਨੇ ਜਾਨਵਰ, ਤਿੰਨਾਂ ਤੇ ਮਾਰਦੇ ਕੈਮਰਾ ਲੰਮਾ। ਤੇ ਬਾਕੀ ਨੰਬਰ ਬਾਈ ਹੁਣਾਂ ਦਾ ਮੈਂ ਵੀਡੀਓ ਦੇ ਵਿੱਚ ਹੀ ਲਾ ਦੇਣਾ ਸੱਜਣੋ, ਜਿਹੜਾ ਵੀ ਜਾਨਵਰ ਤੁਹਾਨੂੰ ਪਸੰਦ ਆਇਆ ਆਪਦੀ ਤਸੱਲੀ ਕਰਕੇ ਬਾਈ ਤੋਂ ਖਰੀਦ ਸਕਦੇ ਹੋ। ਤੇ ਇਸੇ ਤਰ੍ਹਾਂ ਹੀ ਮੈਂ ਕਿਸੇ ਹੋਰ ਫਾਰਮ ਤੋਂ ਤੁਹਾਨੂੰ ਵਧੀਆ ਟੌਪ ਦੇ ਜਾਨਵਰਾਂ ਦੀ ਚੰਗੀ ਵੀਡੀਓ ਬਣਾ ਕੇ ਦਿਖਾਊਂਗਾ। ਉਦੋਂ ਤੱਕ ਚੈਨਲ ਨਾਲ ਬਣੇ ਰਹੋ। ਧੰਨਵਾਦ।